ਤਾਂ ਰਾਜ ਸਭਾ ਮੈਂਬਰ ਜਿਹੜੇ ਚੁਣੇ ਗਏ, ਉਹ ਵੀ ਬਹੁਤੇ ਪੰਜਾਬ ਤੋਂ ਬਾਹਰੋਂ ਲਿਆਂਦੇ ਗਏ ਇਹਨਾਂ ਨੇ।
ਸਹੀ ਗੱਲ।
ਤਾਂ ਇਹਨਾਂ ਕੋਲੇ ਹਜ਼ਾਰਾਂ ਦੀ ਗਿਣਤੀ 'ਚ ਵੈਲ ਕੁਆਲੀਫਾਈਡ ਤਕੜੇ ਤਕੜੇ ਅਫਸਰ ਰਿਟਾਇਰ ਹੋਏ। ਸਾਰਾ ਪੰਜਾਬ ਅੱਜ ਠੱਗਿਆ ਠੱਗਿਆ ਮਹਿਸੂਸ ਕਰਦਾ ਜਦੋਂ ਦਾ ਭਗਵੰਤ ਮਾਨ ਮੁੱਖ ਮੰਤਰੀ ਬਣਾਇਆ। ਉਹ ਦਿੱਲੀ ਤੋਂ ਹਾਰੇ ਹੋਏ ਐਮਐਲਏ ਕੇਜਰੀਵਾਲ ਤੇ ਸਿਸੋਦੀਆ ਤੇ ਹੋਰ ਉਹਨਾਂ ਦੇ ਜਿਹੜੇ ਚਮਚੇ ਐ, ਉਹ ਆ ਕੇ ਪੰਜਾਬ ਦੇ ਵਿੱਚ ਗਾਈਡ ਕਰਦੇ ਸਾਡੇ ਇੱਥੋਂ ਦੇ ਐਮਐਲਏਜ਼ ਨੂੰ, ਇੱਥੋਂ ਦੇ ਮੁੱਖ ਮੰਤਰੀ ਨੂੰ। ਮੁੱਖ ਮੰਤਰੀ ਵੀ ਇੱਥੋਂ ਦਾ ਬੇਵੱਸ ਹੈ। ਕਿੱਧਰ ਗਈਆਂ ਇਹਨਾਂ ਦੀਆਂ ਗਰੰਟੀਆਂ?
ਇਹ ਤਾਂ ਕਹਿ ਰਹੇ ਨੇ ਕਿ ਅਸੀਂ ਅਠਵੰਜਾ ਹਜ਼ਾਰ ਪਲੱਸ ਪੰਜਾਹ ਪੰਜਾਹ ਹਜ਼ਾਰ ਪਲੱਸ ਨੌਕਰੀਆਂ ਦੇ ਦਿੱਤੀਆਂ ਸਰਕਾਰੀ।
ਉਹ ਸਾਰੇ ਇਹਨਾਂ ਨੇ ਜਿਹੜਾ ਆਪਦੇ ਹੁਣ ਇਸ਼ਤਿਹਾਰ ਕੱਢੇ, ਉਹ ਤਾਂ ਅਜੇ ਭਰਤੀ ਨਹੀਂ ਹੋਈ। ਇਹ ਤਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਇਸ਼ਤਿਹਾਰ ਨਹੀਂ ਅਜੇ ਤੱਕ ਇਹਨਾਂ ਤੋਂ ਸੈੱਟ ਹੋਏ। ਪਰ ਆ ਰਾਜਾ ਵੜਿੰਗ ਜੀ ਨੇ ਜਿਹੜਾ ਸਾਡੀ ਜਮਾਤ ਤੇ, ਖਾਸ ਕਰਕੇ ਮਜ਼੍ਹਬੀ ਸਿੱਖ ਸਮਾਜ ਤੇ ਜੋ ਐਡੀ ਮੰਦੀ ਸ਼ਬਦਾਵਲੀ ਬੋਲੀ ਹੈ, ਅਸੀਂ ਸਾਰਾ ਸਮਾਜ ਇੰਨਾ ਦੁਖੀ ਹੈ ਇਸ ਗੱਲ ਤੋਂ ਕਿ ਯਾਰ ਸਰਦਾਰ ਬੂਟਾ ਸਿੰਘ ਅੱਠ ਵਾਰ ਐਮਪੀ ਬਣੇ, ਕੇਂਦਰ 'ਚ ਮੰਤਰੀ ਰਹੇ, ਗਵਰਨਰ ਰਹੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਸਾਡੇ ਨਾਲ ਮੌਜੂਦ ਨੇ ਅਵਤਾਰ ਸਿੰਘ ਸਹੋਤਾ ਜੀ। ਅਸੀਂ ਇਹਨਾਂ ਨਾਲ ਗੱਲ ਕਰਾਂਗੇ ਜੋ ਅੱਜ ਦੇ ਕਰੰਟ ਮੁੱਦੇ ਚੱਲ ਰਹੇ ਨੇ ਪੰਜਾਬ ਦੇ, ਉਹਨਾਂ ਤੇ ਗੱਲ ਕਰਾਂਗੇ। ਸਭ ਤੋਂ ਪਹਿਲੇ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੈਣੀ ਸਾਹਿਬ।
ਹਾਂ,
ਮੈਂ ਧੰਨਵਾਦੀ ਹਾਂ ਤੁਹਾਡਾ ਕਿ ਅੱਜ Maha Punjab U S A channel ਤੇ ਸਾਰੀ ਦੁਨੀਆ ਜੋ ਆਪਣੇ ਜੋ ਸਮਾਜ ਦੇ ਵਿੱਚ ਪੰਜਾਬ 'ਚ ਖਾਸ ਕਰਕੇ ਚੱਲ ਰਿਹਾ, ਉਹਦੇ ਬਾਰੇ ਅਸੀਂ ਉਹਨਾਂ ਸਾਰੇ ਦੇਸ਼ ਵਾਸੀਆਂ ਨਾਲ ਸਾਂਝਾ ਕਰ ਰਹੇ ਹਾਂ।
ਕਿ ਤਰਨਤਾਰਨ ਵਿੱਚ ਜ਼ਿਮਨੀ ਚੋਣਾਂ ਚੱਲ ਰਹੀਆਂ, ਜ਼ਿਮਨੀ ਚੋਣਾਂ ਵਿੱਚ ਉੱਥੇ ਸਾਰੀਆਂ ਪਾਰਟੀਆਂ ਕਿਹੜਾ ਕਿਹੜਾ ਸਟੈਂਡ ਲੈ ਰਹੀਆਂ ਔਰ ਕੀ ਕੀ ਭਵਿੱਖ ਵਿੱਚ ਉਹਨਾਂ ਦੇ ਜੋ ਬਿਆਨ ਆ ਰਹੇ ਨੇ, ਉਹ ਕਿ- ਕਿਸ ਤਰ੍ਹਾਂ ਤੁਸੀਂ ਲੈਂਦੇ ਹੋ ਇਸ ਚੀਜ਼ ਨੂੰ?
ਸੈਣੀ ਸਾਹਿਬ, ਅੱਜ ਪੰਜਾਬ ਦੇ ਵਿੱਚ ਗਿਆਰਾਂ ਨਵੰਬਰ ਨੂੰ ਇੱਕ ਜ਼ਿਮਨੀ ਚੋਣ ਹੋ ਰਹੀ ਹੈ, ਵਿਧਾਨ ਸਭਾ ਹਲਕਾ ਤਰਨਤਾਰਨ। ਤਰਨਤਾਰਨ ਵਿੱਚ ਸਾਰੀਆਂ ਪਾਰਟੀਆਂ ਦੇ ਉਮੀਦਵਾਰ ਇਲੈਕਸ਼ਨ ਲੜ ਰਹੇ ਆ, ਆਪਣੀ ਕਿਸਮਤ ਅਜਮਾ ਰਹੇ ਆ। ਕਿਸੇ ਵੀ ਪਾਰਟੀ ਕੋਲੇ ਕਾਂਗਰਸ ਤੋਂ ਬਿਨਾਂ ਆਪਣਾ ਵਰਕਰ ਜਾਂ ਆਪਣਾ ਉਮੀਦਵਾਰ ਨਹੀਂ ਹੈ।
ਇਹਨਾਂ ਸਾਰੀਆਂ ਪਾਰਟੀਆਂ ਨੇ ਅਧਾਰੇ ਉਮੀਦਵਾਰ ਲਏ ਹੋਏ।
ਸਹੀ ਗੱਲ ਹੈ।
ਆਮ ਆਦਮੀ ਪਾਰਟੀ ਕੋਲੇ ਵੀ ਅਧਾਰਾ ਉਮੀਦਵਾਰ ਅਕਾਲੀ ਦਲ ਚੋਂ ਇਹਨਾਂ ਨੇ ਪੱਟ ਕੇ ਲਿਆਂਦਾ।
ਜਿਵੇਂ ਇਹ ਕਹਿੰਦੇ ਆਮ ਬੰਦੇ ਨੂੰ ਅਸੀਂ, ਸਾਡੇ ਆਮ ਆਦਮੀ ਪਾਰਟੀ ਆਮ ਆਮ ਬੰਦਿਆਂ ਨੂੰ ਅਸੀਂ ਮੌਕਾ ਦਿੰਦੇ ਹਾਂ, ਉਹ ਆਮ ਤਾਂ ਹੈ ਨਹੀਂ ਜਿਹੜਾ ਹੁਣ ਇਹਨਾਂ ਨੇ ਆਪਣੀ ਅਕਾਲੀ ਦਲ ਦਾ ਬੰਦਾ ਆਪਣੇ ਸ਼ਾਮ- ਵਿੱਚ ਸ਼ਾਮਲ ਕੀਤਾ।
ਸੈਣੀ ਸਾਹਿਬ, ਇਹੀ ਤਾਂ ਵੇਖਣ ਵਾਲੀ ਗੱਲ ਹੈ ਕਿ ਜਦੋਂ ਪੰਜਾਬ ਸਰਕਾਰ ਬਣੀ ਹੈ ਦੋ ਹਜ਼ਾਰ ਬਾਈ ਚ, ਤਾਂ ਰਾਜ ਸਭਾ ਮੈਂਬਰ ਜਿਹੜੇ ਚੁਣੇ ਗਏ ਉਹ ਵੀ ਬਹੁਤੇ ਪੰਜਾਬ ਤੋਂ ਬਾਹਰੋਂ ਲਿਆਂਦੇ ਗਏ ਇਹਨਾਂ ਨੇ।
ਸਹੀ ਗੱਲ।
ਤਾਂ ਇਹਨਾਂ ਕੋਲੇ ਹਜ਼ਾਰਾਂ ਦੀ ਗਿਣਤੀ 'ਚ ਵੈਲ ਕੁਆਲੀਫਾਈਡ ਤਕੜੇ ਤਕੜੇ ਅਫਸਰ ਰਿਟਾਇਰ ਹੋਏ ਵਰਕਰ ਹੈ, ਉਹਨਾਂ ਨੂੰ ਇਹਨਾਂ ਨੇ ਟਿਕਟ ਨਹੀਂ ਦਿੱਤੀ।
ਜਿਨ੍ਹਾਂ ਦਾ ਜਿਨ੍ਹਾਂ ਨੂੰ ਪੰਜਾਬ ਦਾ ਦਰਦ ਹੈ, ਜਿਨ੍ਹਾਂ ਨੂੰ ਪੰਜਾਬ ਦੇ ਬਾਰੇ ਪਤਾ, ਉਹਨਾਂ ਨੂੰ ਤਾਂ ਬਿਲਕੁਲ ਨਹੀਂ।
ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਔਰ ਅੱਜ ਇਹਨਾਂ ਨੇ ਅਕਾਲੀ ਦਲ ਦਾ ਇੱਕ ਤਿੰਨ ਵਾਰ ਟਰਮਾਂ 'ਚ ਬਣਿਆ ਐਮਐਲਏ ਅਧਾਰਾ ਲੈ ਕੇ ਉਹਨੂੰ ਇਹਨਾਂ ਨੇ ਆਪ ਜਿਹੜਾ ਆਪ ਦਾ ਉਮੀਦਵਾਰ ਬਣਾਇਆ। ਸੋ ਕਾਂਗਰਸ ਪਾਰਟੀ ਕੋਲੇ ਆਪਣਾ ਉਮੀਦਵਾਰ ਹੈ। ਕਾਂਗਰਸ ਪਾਰਟੀ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਸਾਰੇ ਦੇਸ਼ ਦੀ ਕੀ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਵਿਕਾਸ ਹੋਇਆ ਕਾਂਗਰਸ ਪਾਰਟੀ ਦੇ ਸਮੇਂ 'ਚ। ਭਾਵੇਂ ਸ਼੍ਰੀਮਤੀ ਇੰਦਰਾ ਗਾਂਧੀ ਜੀ ਸਨ, ਬੀਬੀ ਸੋਨੀਆ ਗਾਂਧੀ ਜੀ ਹੈ, ਰਾਹੁਲ ਗਾਂਧੀ ਜੀ ਹੈ, ਸ਼੍ਰੀ ਮੱਲਿਕਾਰਜੁਨ ਖੜਗੇ ਸਾਹਿਬ ਹੈ, ਜਿਹੜੇ ਕਿ ਇਸ ਵੇਲੇ ਮੌਜੂਦਾ ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰਧਾਨ ਨੇ। ਉਹਨਾਂ ਦੀ ਇੱਕ ਸੋਚ ਹੈ ਕਿ ਨੱਬੇ ਪਰਸੈਂਟ ਪਾਪੂਲੇਸ਼ਨ ਐਸੀ ਹੈ ਇੰਡੀਆ 'ਚ, ਵਿਸ਼ੇਸ਼ ਕਰਕੇ ਪੰਜਾਬ 'ਚ, ਜਿਹੜੇ ਕਿ ਸ਼ਾਸਨ ਪ੍ਰਸ਼ਾਸਨ ਤੋਂ ਕੋਹਾਂ ਦੂਰ ਰੱਖੇ ਗਏ ਆ। ਸੋ ਅੱਜ ਅਸੀਂ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਸਰਦਾਰ ਸੁਖਵਿੰਦਰ ਸਿੰਘ ਡੈਣੀ ਦੀ ਅਗਵਾਈ ਦੇ ਵਿੱਚ ਤਰਨਤਾਰਨ ਹਲਕੇ ਦੇ ਵਿੱਚ ਹਰ ਪਿੰਡ ਪਿੰਡ, ਸ਼ਹਿਰ ਦੇ ਸਾਰੇ ਪੱਚੀ ਵਾਰਡਾਂ ਦੇ ਵਿੱਚ ਪੂਰੀ ਮਿਹਨਤ ਕੀਤੀ ਹੈ ਕਿ ਜੇ ਅੱਜ ਇਹ ਕਰਨ ਬੁਰਜ ਸਾਡਾ ਉਮੀਦਵਾਰ ਤਰਨਤਾਰਨ ਹਲਕੇ ਤੋਂ ਜਿੱਤਦਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਪੱਕਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣ ਵਿੱਚ ਕਾਮਯਾਬ ਹੋ ਜਾਵਾਂਗੇ।
ਰਾਈਟ।
ਸਾਰਾ ਪੰਜਾਬ ਅੱਜ ਠੱਗਿਆ ਠੱਗਿਆ ਮਹਿਸੂਸ ਕਰਦਾ ਜਦੋਂ ਦਾ ਭਗਵੰਤ ਮਾਨ ਮੁੱਖ ਮੰਤਰੀ ਬਣਾਇਆ। ਉਹ ਦਿੱਲੀ ਤੋਂ ਹਾਰੇ ਹੋਏ ਐਮਐਲਏ ਕੇਜਰੀਵਾਲ ਤੇ ਸਿਸੋਦੀਆ ਤੇ ਹੋਰ ਉਹਨਾਂ ਦੇ ਜਿਹੜੇ ਚਮਚੇ ਐ, ਉਹ ਆ ਕੇ ਪੰਜਾਬ ਦੇ ਵਿੱਚ ਗਾਈਡ ਕਰਦੇ ਸਾਡੇ ਇੱਥੋਂ ਦੇ ਐਮਐਲਏਜ਼ ਨੂੰ, ਇੱਥੋਂ ਦੇ ਮੁੱਖ ਮੰਤਰੀ ਨੂੰ। ਮੁੱਖ ਮੰਤਰੀ ਵੀ ਇੱਥੋਂ ਦਾ ਬੇਵਸ ਹੈ।
ਸੋ ਪੰਜਾਬ ਦੇ ਸਿਰ ਜਿਹੜਾ ਸਾਢੇ ਚਾਰ ਲੱਖ ਕਰੋੜ ਤੋਂ ਉੱਤੇ ਕਰਜ਼ਾ ਚੜ੍ਹਿਆ, ਉਹ ਸਾਰਾ ਇਹ ਆਮ ਆਦਮੀ ਪਾਰਟੀ ਨੇ ਦੇ ਵੱਡੇ ਲੀਡਰਾਂ ਨੇ ਹੜੱਪ ਕਰ ਲਿਆ, ਕੁਛ ਅਫਸਰਾਂ ਨੇ ਹੜੱਪ ਕਰ ਲਿਆ। ਤਾਂ ਪੰਜਾਬ ਨੂੰ ਕਿਤੇ ਤੀਹ ਪੈਂਤੀ ਸਾਲ ਪਿੱਛੇ ਨੂੰ ਲੈ ਗਏ, ਕਿਤੇ ਤਾਂ ਤਰੱਕੀ ਕਰਨੀ ਸੀ। ਅੱਜ ਸਾਡੇ ਨੌਜਵਾਨ ਮੁੰਡੇ ਕੁੜੀਆਂ ਜੇ ਕੋਈ ਰੁਜ਼ਗਾਰ ਦੀ ਮੰਗ ਕਰਦੇ ਆ ਤਾਂ ਉਹਨਾਂ ਨੂੰ ਦਰਕਾਰਿਆ ਜਾਂਦਾ, ਛੱਲੀਆਂ ਵਾਂਗ ਕੁੱਟਿਆ ਜਾਂਦਾ। ਕਿੱਧਰ ਗਈਆਂ ਇਹਨਾਂ ਦੀਆਂ ਗਰੰਟੀਆਂ?
ਇਹ ਤਾਂ ਕਹਿ ਰਹੇ ਨੇ ਕਿ ਅਸੀਂ ਅਠਵੰਜਾ ਹਜ਼ਾਰ ਪਲੱਸ ਪੰਜਾਹ ਪੰਜਾਹ ਹਜ਼ਾਰ ਪਲੱਸ ਨੌਕਰੀਆਂ ਦੇ ਦਿੱਤੀਆਂ ਸਰਕਾਰੀ।
ਉਹ ਸਾਰੇ ਇਹਨਾਂ ਨੇ ਜਿਹੜਾ ਆਪਦੇ ਹੁਣ ਇਸ਼ਤਿਹਾਰ ਕੱਢੇ, ਉਹ ਤਾਂ ਅਜੇ ਭਰਤੀ ਨਹੀਂ ਹੋਈ। ਇਹ ਤਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਇਸ਼ਤਿਹਾਰ ਨਹੀਂ ਅਜੇ ਤੱਕ ਇਹਨਾਂ ਤੋਂ ਸੈੱਟ ਹੋਏ।
ਸੋ ਤੁਹਾਡਾ ਤੁਹਾਡਾ ਕਹਿਣਾ ਮਤਲਬ ਜਿਹੜੇ ਹੁਣ ਇਹ ਨੌਕਰੀਆਂ ਦਿੱਤੀਆਂ ਪਿਛਲੇ ਸਰਕਾਰਾਂ ਦੇ ਟਾਈਮ ਦੀਆਂ,
ਸੋ ਪਿਛਲੀਆਂ ਸਰਕਾਰਾਂ ਦੇ ਇਸ਼ਤਿਹਾਰ ਨਿਕਲੇ ਹੋਏ ਜਿਹੜੇ, ਉਹੀ ਅਜੇ ਸੈਟਲ ਨਹੀਂ ਹੋਏ ਇਹਨਾਂ ਤੋਂ ਪ੍ਰੋਪਰ। ਅੱਜ ਤਰਨਤਾਰਨ ਹਲਕੇ ਦੇ ਵਿੱਚ ਸਾਡੀ ਵਧੀਆ ਪੋਜੀਸ਼ਨ ਸੀ, ਆਸ ਹੈ ਅਸੀਂ ਉੱਥੋਂ ਜਿੱਤਾਂਗੇ। ਪਰ ਆ ਰਾਜਾ ਵੜਿੰਗ ਜੀ ਨੇ ਜਿਹੜਾ ਸਾਡੀ ਜਮਾਤ ਤੇ, ਖਾਸ ਕਰਕੇ ਮਜ਼੍ਹਬੀ ਸਿੱਖ ਸਮਾਜ ਤੇ ਜੋ ਐਡੀ ਮੰਦੀ ਸ਼ਬਦਾਵਲੀ ਬੋਲੀ ਹੈ, ਅਸੀਂ ਸਾਰਾ ਸਮਾਜ ਇੰਨਾ ਦੁਖੀ ਹੈ ਇਸ ਗੱਲ ਤੋਂ ਕਿ ਯਾਰ ਸਰਦਾਰ ਬੂਟਾ ਸਿੰਘ ਅੱਠ ਵਾਰ ਐਮਪੀ ਬਣੇ, ਕੇਂਦਰ 'ਚ ਮੰਤਰੀ ਰਹੇ, ਗਵਰਨਰ ਰਹੇ, ਗ੍ਰਹਿ ਮੰਤਰੀ ਰਹੇ।
ਬਹੁਤ ਵੱਡੀ ਗੱਲ ਹੈ।
ਅੱਜ ਇਹ ਕਹਿੰਦੇ ਜੀ ਉਹ ਕਾਲੇ ਰੰਗ ਦਾ ਸੀ ਤੇ ਉਹ ਖੁਰਲੀਆਂ 'ਚ ਪੱਟ ਹੱਥ ਮਾਰਦਾ ਸੀ, ਪੱਠੇ ਪਾਉਂਦਾ ਸੀ।
ਨਹੀਂ,
ਉਹ ਯਾਰ ਸਾਡੇ ਲੋਕਾਂ ਕੋਲੇ ਅੱਜ ਤੋਂ ਜੇ ਜਿਹੜਿਆਂ ਵੇਲਿਆਂ ਦੀ ਉਹ ਗੱਲ ਕਰਦੇ ਆ, ਉਦੋਂ ਤਾਂ ਇਹ ਪੈਦਾ ਵੀ ਨਹੀਂ ਸੀ ਹੋਇਆ। ਸਾਨੂੰ ਇੱਕ ਉਸੇ ਨਿਗਾਹ ਨਾਲ ਤੱਕਿਆ ਜਾ ਰਿਹਾ ਹੈ ਜਿਵੇਂ ਕਿ ਆਮ ਇੱਕ ਕਿਸਾਨ ਦਾ ਸੀਰੀ ਸਾਂਝੀ ਹੋਵੇ। ਸੋ ਇਹਨੇ ਸਾਡੇ ਸਮਾਜ ਦੀ ਇਨਸਲਟ ਕੀਤੀ ਹੈ। ਅਸੀਂ ਇਹਦੀ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ, ਸਮੁੱਚੇ ਮਜ਼੍ਹਬੀ ਸਿੱਖ ਸਮਾਜ ਵੱਲੋਂ ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਮੱਲਿਕਾਰਜੁਨ ਖੜਗੇ ਸਾਹਿਬ ਤੋਂ, ਜੋ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੇ ਪ੍ਰਧਾਨ ਨੇ, ਬੀਬੀ ਸੋਨੀਆ ਗਾਂਧੀ, ਰਾਹੁਲ ਗਾਂਧੀ ਜੀ ਤੋਂ, ਕਿ ਇਹਨਾਂ ਨੂੰ ਇਸ ਅਹੁਦੇ ਤੋਂ ਤੁਰੰਤ ਬਰਖਾਸਤ ਕੀਤਾ ਜਾਵੇ।
ਮੈਨੂੰ ਨਹੀਂ ਲੱਗਦਾ ਇਹ ਪ੍ਰਧਾਨ ਬਣਨ ਦੇ ਲਾਇਕ ਹੈਗਾ, ਕਿਉਂਕਿ ਜਿਹੜੇ ਇਹਦਾ ਬਿਆਨ ਹੈ ਕਿ ਇੱਕ ਬੱਚੇ ਦੀ ਤਰ੍ਹਾਂ ਬਿਆਨ ਦਿੱਤਾ। ਤੁਸੀਂ ਰੰਗ ਦੇ ਆਧਾਰ ਤੇ ਵੋਟਾਂ ਪਾਉਣ ਨੂੰ ਕਹਿ ਰਹੇ ਹੋ, ਰੰਗ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ।
ਸੈਣੀ ਸਾਹਿਬ, ਅਠੱਤੀ ਪਰਸੈਂਟ ਪਾਪੂਲੇਸ਼ਨ 'ਚ ਅਸੀਂ ਸ਼ਡਿਊਲਡ ਕਾਸਟ ਲੋਕ ਹਾਂ, ਔਰ ਜਦੋਂ ਵੀ ਖਾਸ ਕਰਕੇ ਪੰਜਾਬ 'ਚ ਸਰਕਾਰ ਬਣਦੀ ਹੈ, ਇਹ ਉਹ ਲੋਕ ਹੈ ਜਿਨ੍ਹਾਂ ਦੇ ਘਰਾਂ ਦੇ ਵਿੱਚ ਪੰਜ ਪੰਜ ਸੱਤ ਸੱਤ ਵੋਟਾਂ ਹੈ, ਔਰ ਬਾਕੀ ਜਿਹੜੀ ਸੱਠ ਪਰਸੈਂਟ ਪਾਪੂਲੇਸ਼ਨ ਆ, ਬਹੁਤੇ ਤਾਂ ਵੋਟ ਪਾਉਣ ਹੀ ਨਹੀਂ ਜਾਂਦੇ, ਔਰ ਜਾਂ ਫਿਰ ਉਹਨਾਂ ਦੇ ਘਰਾਂ 'ਚ ਹੈ ਵੀ ਦੋ ਦੋ ਵੋਟਾਂ। ਔਰ ਇਹ ਲੋਕ ਆ ਜਿਹੜੇ ਧੁੱਪ 'ਚ ਤੇ ਠੰਡ 'ਚ ਲਾਈਨਾਂ 'ਚ ਲੱਗ ਕੇ ਵੋਟਾਂ ਪਾਉਂਦੇ ਆ ਤੇ ਫਿਰ ਸਰਕਾਰ ਬਣਦੀ ਹੈ।
ਰਾਈਟ
ਸੋ ਅਸੀਂ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਅਸੀਂ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿੱਥੇ ਸਰਦਾਰ ਬੂਟਾ ਸਿੰਘ ਜੀ ਸਾਡੇ ਸਮਾਜ ਦੀ ਅਗਵਾਈ ਕਰਦੇ ਸੀ, ਹੁਣ ਅਸੀਂ ਲੀਡਰਲੈਸ ਕਮਿਊਨਿਟੀ ਹੈ। ਸਾਡੇ ਨੇਤਾ ਸਰਦਾਰ ਸੁਖਵਿੰਦਰ ਸਿੰਘ ਡੈਣੀ ਜੀ ਨੂੰ ਤੁਸੀਂ ਤਾਕਤ ਦਿਓ। ਅਠੱਤਰ ਸਾਲਾਂ ਦੇ ਵਿੱਚ ਪੰਜਾਬ 'ਚ ਮਜ਼ਹਬੀ ਸਿੱਖਾਂ ਨੂੰ ਦਾ, ਦਾ ਮੁੱਖ ਮੰਤਰੀ ਨਹੀਂ ਬਣਿਆ ਅਜੇ ਤੱਕ, ਸਾਰੀਆਂ ਕੌਮਾਂ ਦੇ ਮੁੱਖ ਮੰਤਰੀ ਬਣ ਗਏ। ਉਹ ਯਾਰ, ਜੇ ਸਾਡੀ ਕੌਮ ਦਾ ਵੀ ਇੱਕ ਮੁੱਖ ਮੰਤਰੀ ਬਣ ਗਿਆ, ਘੱਟੋ ਘੱਟ ਸਾਡੇ ਨੂੰ ਸੰਘਰਸ਼ ਕਰਨ ਦੀ ਤਾਂ ਲੋੜ ਨਾ ਨਾ ਪਊ, ਉਹਨੂੰ ਸਮੱਸਿਆਵਾਂ ਦਾ ਪਤਾ ਹੋਊਗਾ।
ਰਾਈਟ ਸਹੀ ਗੱਲ।
ਸੋ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੀ ਦੁਨੀਆ 'ਚ ਸੁਣ ਰਹੀ ਹੈ ਕਿ ਪੰਜਾਬ ਦੇ ਵਿੱਚ ਵਾਲਮੀਕ ਮਜ਼ਹਬੀ ਸਿੱਖ ਭਾਈਚਾਰਾ ਐਡੀ ਭਾਰੀ ਗਿਣਤੀ 'ਚ ਹੈ ਕਿ ਇਹਨਾਂ ਨੂੰ ਜੇ ਕਾਂਗਰਸ ਪਾਰਟੀ ਨੁਮਾਇੰਦਗੀ ਦਿੰਦੀ ਹੈ, ਪੰਜਾਬ ਦਾ ਮੁੱਖ ਮੰਤਰੀ ਲਾਇਆ ਜਾਵੇ ਔਰ ਸਾਡੀਆਂ ਸਮੱਸਿਆਵਾਂ ਦਾ ਹੱਲ ਇੰਨੇ 'ਚ ਹੀ ਹੱਲ ਹੋ ਸਕਦਾ ਹੈ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਰਦਾਰ ਬੂਟਾ ਸਿੰਘ ਹੋਰੀ ਆਪਦੇ ਵੇਲੇ 'ਚ ਬੜਾ ਕੁਛ ਕਰ ਗਏ। ਇਕੱਲੇ ਉਹ ਮਜ਼ਹਬੀ ਸਿੱਖਾਂ ਦੇ, ਵਾਲਮੀਕੀਆਂ ਦੇ ਲੀਡਰ ਨਹੀਂ ਸੀ, ਉਹ ਸਾਰੇ ਪੰਜਾਬ ਲਈ, ਸਾਰੀ ਦੁਨੀਆ ਲਈ, ਕਾਂਗਰਸ ਪਾਰਟੀ ਲਈ ਉਹਨਾਂ ਨੇ ਹਾਰਡ ਵਰਕ ਕੀਤਾ। ਸੋ ਅੱਜ ਲੋੜ ਹੈ ਸਾਡੇ ਸਮਾਜ ਦੇ ਸਰਦਾਰ ਸੁਖਵਿੰਦਰ ਸਿੰਘ ਡੈਣੀ ਜੀ ਨੂੰ ਤਾਕਤਾਂ ਬਖਸ਼ਣ, ਤਾਂ ਜੋ ਇਹ ਜਿਹੜਾ ਸਮਾਜ ਹੈ ਇਹਦਾ ਕੋਈ ਕਿਸੇ ਘੱਟੋ ਘੱਟ ਕਾਂਗਰਸ ਪਾਰਟੀ ਤੇ ਐਸਾ ਕੋਈ ਲਾਂਭਾ ਨਾ ਰਹਿ ਜੇ ਕਿ ਸੱਤਰ ਅਠੱਤਰ ਸਾਲਾਂ ਦੇ ਵਿੱਚ ਸਾਡੇ ਬੰਦੇ ਨੂੰ ਕੋਈ ਪੰਜਾਬ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਨਹੀਂ ਬਣਾਇਆ। ਸੋ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਪੰਜਾਬ ਦੇ ਵਿੱਚ ਬਹੁਤ ਵੱਡੀਆਂ ਰੈਲੀਆਂ ਕਰ ਚੁੱਕੇ ਹਾਂ ਕਿ ਸਾਡਾ ਇੱਕ ਵੈਲ ਕੁਆਲੀਫਾਈਡ, ਪੜ੍ਹਿਆ ਲਿਖਿਆ ਔਰ ਰਾਜਨੀਤਿਕ ਪਰਿਵਾਰ ਆ ਉਹ। ਸਰਦਾਰ ਸੁਖਵਿੰਦਰ ਸਿੰਘ ਡੈਣੀ ਜੀ ਨੂੰ ਵੱਧ ਤੋਂ ਵੱਧ ਮੱਲਿਕਾਰਜੁਨ ਖੜਗੇ ਸਾਹਿਬ ਤਾਕਤਾਂ ਦੇਣ, ਪੰਜਾਬ ਦਾ ਮੁੱਖ ਮੰਤਰੀ ਬਣਾਉਣ, ਤਾਂ ਜੋ ਅਸੀਂ ਵੀ ਮਾਣ ਮਹਿਸੂਸ ਕਰ ਸਕੀਏ ਕਿ ਜਿਹੜਾ ਬਾਬਾ ਜੀਵਨ ਸਿੰਘ ਦੀ ਵੰਸ਼ ਹੈ ਜਿਹੜੀ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬਾਬਾ ਜੀਵਨ ਸਿੰਘ ਜੀ ਨੇ ਸੀਸ ਦਿੱਲੀ ਤੋਂ ਆਪਣੇ ਪਿਤਾ ਜੀ ਦਾ ਸੀਸ ਉੱਥੇ ਭੇਟ ਕਰਕੇ ਅਨੰਦਪੁਰ ਸਾਹਿਬ ਲਿਆਂਦਾ ਤੇ ਰੰਗਰੇਟਾ ਗੁਰੂ ਕਾ ਬੇਟਾ ਦਾ ਮਾਣ ਹਾਸਲ ਕੀਤਾ। ਅੱਜ ਸਾਰੇ ਦੇਸ਼ ਵਿੱਚ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ ਔਰ ਗੁਰੂ ਤੇਗ ਬਹਾਦਰ ਜੀ ਇਕੱਲੇ ਪੰਜਾਬ ਲਈ ਜਾਂ ਕਿਸੇ ਹਿੰਦੂ ਧਰਮ ਲਈ ਨਹੀਂ ਸੀ ਉਹਨਾਂ ਨੇ ਕੁਰਬਾਨੀ ਦਿੱਤੀ, ਉਹਨਾਂ ਨੇ ਸਾਰੀ ਦੁਨੀਆ ਨੂੰ ਇੱਕ ਕੁਰਬਾਨੀ ਦੇ ਕੇ ਇੱਕ ਨਵਾਂ ਰਸਤਾ ਦਿਖਾਇਆ।
ਉਹਨਾਂ ਸਾਰੇ ਸਮਾਜ ਲਈ ਸੀ।
ਔਰ ਅੱਜ ਬਾਬਾ ਜੀਵਨ ਸਿੰਘ ਜੀ ਦੀ ਉਹ ਵੰਸ਼ ਜਿਹੜੀ ਦਰ ਦਰ ਠੋਕਰਾਂ ਖਾਂਦੀ ਫਿਰਦੀ ਹੈ, ਵੱਧ ਤੋਂ ਵੱਧ ਗਿਣਤੀ 'ਚ ਹੈ, ਵੱਧ ਤੋਂ ਵੱਧ ਵੋਟਾਂ ਇਹਨਾਂ ਦੀਆਂ, ਚੰਗੇ ਪੜ੍ਹੇ ਲਿਖੇ ਆ ਸਾਡਾ ਸਮਾਜ, ਇਹਨਾਂ ਨੂੰ ਵੀ ਮਾਣ ਹਾਸਲ ਹੋਵੇ ਕਿ ਸਾਡੇ ਪੁਰਖੇ ਜਿਨ੍ਹਾਂ ਨੇ ਸਿੱਖ ਧਰਮ 'ਚ ਵੀ ਕੁਰਬਾਨੀਆਂ ਕੀਤੀਆਂ ਔਰ ਹਰ ਖੇਤਰ ਦੇ ਵਿੱਚ ਸੰਘਰਸ਼ ਕਰਕੇ, ਮਿਹਨਤ ਕਰਕੇ, ਭਲਾ ਉਹ ਸਰਦਾਰ ਬੂਟਾ ਸਿੰਘ ਜੀ ਨੇ ਬਹੁਤ ਤਨਦੇਹੀ ਨਾਲ ਮਿਹਨਤ ਕਰਕੇ ਕਾਂਗਰਸ ਪਾਰਟੀ ਨੂੰ ਬੁਲੰਦੀਆਂ ਛੁਹਾਈਆਂ ਔਰ ਬਾਬਾ ਗਿਆਨੀ ਜੈਲ ਸਿੰਘ ਜੀ ਪੰਜਾਬ ਦੇ ਮੁੱਖ ਮੰਤਰੀ ਰਹੇ ਹੈ, ਉਹਨਾਂ ਦੇ ਕਾਰਜਕਾਲ 'ਚ ਸਰਦਾਰ ਬੂਟਾ ਸਿੰਘ ਨੇ ਸਾਢੇ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਪੰਜਾਬ ਦੀ ਆਬਾਦੀ ਦੇ ਵਿੱਚ ਮਜ਼੍ਹਬੀ ਵਾਲਮੀਕਾਂ ਨੂੰ ਵੱਧ ਗਿਣਤੀ ਹੋਣ ਕਰਕੇ ਇਹ ਵੀ ਇੱਕ ਜਿਹੜਾ ਤੋਹਫਾ ਦਵਾਇਆ, ਕਿਉਂਕਿ ਸਾਡਾ ਸਮਾਜ ਆਰਥਿਕ ਤੌਰ ਤੇ ਬੜਾ ਝੰਬਿਆ ਹੋਇਆ।
ਰਹਿ ਚੁੱਕੇ ਨੇ। ਤੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਤਾਈ ਵਿੱਚ ਜਿਹੜਾ ਰਾਜਾ ਵੜਿੰਗ ਦਾ ਜਿਹੜਾ ਬਿਆਨ ਹੈ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਸ ਦੇ ਨਾਲ ਤਾਂ ਮੈਨੂੰ ਲੱਗਦਾ ਹੁਣ ਵੀ ਜਿਹੜੀਆਂ ਜ਼ਮੀਨੀ ਚੋਣਾਂ ਚੱਲ ਰਹੀਆਂ, ਉਹਨਾਂ 'ਚ ਵੀ ਦਿੱਕਤ ਆਏਗੀ।
ਦੇਖੋ ਜੀ, ਅਸਰ ਤਾਂ ਪੈਂਦਾ, ਪਰ ਅਸੀਂ ਜਿੱਥੇ ਰਾਜਾ ਵੜਿੰਗ ਦੀ ਇਹਨਾਂ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਮਾਜ ਤੇ ਕੀ ਗਿਆਨੀ ਜੈਲ ਸਿੰਘ ਜੀ ਨੂੰ ਨਹੀਂ ਬਖਸ਼ਿਆ, ਐਸਸੀ ਬੀਸੀ ਲੋਕਾਂ ਨੂੰ ਕਿਤੇ ਨਹੀਂ ਬਖਸ਼ਦੇ ਇਹ, ਤਾਂ ਹੀ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ ਮੱਲਿਕਾਰਜੁਨ ਖੜਗੇ ਸਾਹਿਬ ਨੂੰ, ਰਾਹੁਲ ਗਾਂਧੀ ਜੀ ਨੂੰ, ਬੀਬੀ ਸੋਨੀਆ ਗਾਂਧੀ ਜੀ ਨੂੰ ਕਿ ਇਸ ਪੰਜਾਬ ਦੇ ਵਿੱਚ ਇਹ ਜਿਹੜੇ ਐਸਸੀ ਬੀਸੀ ਐਸਟੀ ਲੋਕ ਹੈ, ਇਹਨਾਂ ਲੋਕਾਂ ਨਾਲ ਹਮੇਸ਼ਾ ਧੱਕਾ ਹੁੰਦਾ, ਇਹਨਾਂ ਦਾ ਸ਼ੋਸ਼ਣ ਹੁੰਦਾ ਹੈ। ਦੋ ਹਜ਼ਾਰ ਤੇਈ ਦੇ ਵਿੱਚ ਬੀਬੀ ਦ੍ਰੋਪਦੀ ਮੁਰਮੂ ਰਾਸ਼ਟਰਪਤੀ ਸੀ ਤਾਂ ਮੋਦੀ ਸਾਹਿਬ ਨੇ ਉਹਨਾਂ ਨੂੰ ਪਾਰਲੀਮੈਂਟ ਦੀ ਨਵੀਂ ਬਿਲਡਿੰਗ ਦੇ ਉਦਘਾਟਨ 'ਚ ਨਹੀਂ ਬੁਲਾਇਆ ਕਿ ਉਹ ਪਛੜੀ ਕਬੀਲੇ ਨਾਲ ਸੰਬੰਧਿਤ ਸੀ। Justice Gavai Sahib chief justice of India ਤੇ ਜੁੱਤੀ ਚਲਾਈ ਇੱਕ ਬੀਜੇਪੀ ਦੇ ਕਿਸੇ ਮੰਦਬੁੱਧੀ ਵਕੀਲ ਨੇ, ਏਡੀਜੀਪੀ ਪੂਰਨ ਕੁਮਾਰ, ਉਹ ਇਹਨਾਂ ਦੇ ਅਤਿਆਚਾਰ ਤੋਂ ਦੁਖੀ ਹੋ ਕੇ ਸੁਸਾਈਡ ਕਰ ਗਏ।
ਸਹੀ ਗੱਲ ਹੈ।
ਔਰ ਅੱਜ ਉਸੇ ਲੜੀ ਦਾ ਇਹ ਹਿੱਸਾ ਹੈ ਜੋ ਰਾਜਾ ਵੜਿੰਗ ਨੇ ਸਾਡੇ ਸਮਾਜ ਦੇ ਪ੍ਰਤੀ, ਗਿਆਨੀ ਜੈਲ ਸਿੰਘ ਜੀ ਦੇ ਪ੍ਰਤੀ ਔਰ ਸਾਡੇ ਮਜਬੀ ਸਿੱਖ ਸਮਾਜ ਪ੍ਰਤੀ ਐਡੀ ਭੱਦੀ ਸ਼ਬਦਾਵਲੀ ਬੋਲੀ ਹੈ। ਅਸੀਂ ਪਾਰਟੀ ਨੂੰ ਵੀ ਕਹਿੰਦੇ ਆ ਕਿ ਇਹਨੂੰ ਬਰਖਾਸਤ ਕੀਤਾ ਜਾਵੇ।
ਬਰਖਾਸਤ ਕੀਤਾ ਜਾਵੇ।
ਔਰ ਅੱਜ ਪਤਾ ਲੱਗਾ ਕਿ ਉਹਦੀ ਸਿਕਿਉਰਿਟੀ 'ਚ ਵਾਧਾ ਕਰਤਾ। ਇਹਦੀ ਸਿਕਿਉਰਿਟੀ ਜਮਾਂ ਰੱਦ ਕਰਕੇ ਇਹਨੂੰ ਜੇਲ੍ਹ 'ਚ ਡੱਕੋ, ਤਾਂ ਹੀ ਅਸੀਂ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਨੂੰ ਸਬਕ ਸਿਖਾ ਸਕਦੇ ਹਾਂ। ਜੇਕਰ ਇਹ ਐਂ ਹੀ ਘੁੰਮਦੇ ਫਿਰਦੇ ਰਹੇ ਤਾਂ ਐਂ ਹੀ ਇਹ ਸਾਡੇ ਨਾਲ ਅਤਿਆਚਾਰ ਹੁੰਦਾ ਰਹਿਣਾ। ਪਿੰਡਾਂ ਸ਼ਹਿਰਾਂ 'ਚ ਸਾਡੇ ਐਸਸੀ ਬੀਸੀ ਜਿੰਨੇ ਲੋਕ ਹੈ, ਅਸੀਂ ਕਿਰਤੀ ਲੋਕ ਹੈ ਔਰ ਬਹੁਤੇ ਬੇਜ਼ਮੀਨੇ ਲੋਕ ਹੈ ਜਿਨ੍ਹਾਂ ਕੋਲੇ ਰਹਿਣ ਨੂੰ ਛੱਤ ਵੀ ਨਹੀਂ ਹੈ। ਸੋ ਮੈਂ ਅੰਤ ਵਿੱਚ ਇਹੀ ਤੁਹਾਨੂੰ ਬੇਨਤੀ ਕਰਦਾ ਔਰ ਸਾਰੀ ਦੁਨੀਆ 'ਚ ਦੇਖਣ ਵਾਲਿਆਂ ਨੂੰ, ਸੁਣਨ ਵਾਲਿਆਂ ਨੂੰ ਬੇਨਤੀ ਕਰਦਾ ਕਿ ਐਸੇ ਨੇਤਾ ਦੀ ਚੋਣ ਨਾ ਕਰੋ ਜਿਹੜਾ ਸਮਾਜ ਦੇ ਵਿੱਚ ਘਿਰਨਾ ਪੈਦਾ ਕਰਦਾ। ਪੰਜਾਬ ਨੂੰ ਬਚਾ ਲਓ ਪੰਜਾਬ ਵਾਸੀਓ। ਜੇ ਤੁਸੀਂ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਰਕਾਰ ਬਣਾਓ, ਕਿਉਂਕਿ ਇੱਕ ਐਡੀ ਨੈਸ਼ਨਲ ਲੈਵਲ ਦੀ ਪਾਰਟੀ ਹੈ ਜਿਹਦੇ 'ਚ ਕਿ ਅੱਜ ਤੋਂ ਪਹਿਲਾਂ ਕਦੇ ਕੋਈ ਐਸਾ ਨੇਤਾ ਨਹੀਂ ਆਇਆ ਜਿਹਨੇ ਕਦੇ ਸਾਰੇ ਦੇਸ਼ ਲਈ ਨਾ ਸੋਚਿਆ ਹੋਵੇ। ਸੋ ਉਹਨਾਂ ਨੇਤਾਵਾਂ ਦੀ ਅੱਜ ਵੀ ਲੋੜ ਹੈ। ਮੈਂ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਅਪੀਲ ਕਰਦਾ ਕਿ ਇਹਨਾਂ ਝਾੜੂ ਵਾਲਿਆਂ ਤੋਂ ਖਹਿੜਾ ਛਡਾਓ। ਆ ਗਿਆਰਾਂ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਕਰਨ ਬੁਰਜ ਨੂੰ ਪਾ ਕੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਓ, ਤਾਂ ਜੋ ਅਸੀਂ ਦੋ ਹਜ਼ਾਰ ਸਤਾਈ ਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਪੰਜਾਬ ਵਿੱਚ ਸਰਕਾਰ ਬਣਾ ਸਕੀਏ।
ਜੋ ਅਕਾਲੀ ਦਲ ਹੈ ਜਾਂ ਬੀਜੇਪੀ ਹੈ, ਉਹ ਵੀ ਤਾਂ ਆਪਣਾ ਪੂਰਾ ਜ਼ੋਰ ਲਗਾ ਰਹੇ ਨੇ, ਤੇ ਬੀਜੇਪੀ ਕੀ ਸਟੈਂਡ ਕਰ ਰਹੀ ਹੈ, ਅਕਾਲੀ ਦਲ ਉੱਥੇ ਕੀ ਸਟੈਂਡ ਕਰ ਰਹੀ ਹੈ? ਅਕਾਲੀ ਦਲ ਨੂੰ ਮੈਂ- ਤੁਹਾਨੂੰ ਲੱਗਦਾ ਵੀ ਉਹ ਜਿੱਤ ਸਕਦੇ ਆ?
ਸਰ ਜੀ, ਅਕਾਲੀ ਦਲ ਤਾਂ ਸਤੱਤਰ ਤੋਂ ਬਾਅਦ ਸਤਾਨਵੇਂ ਚ ਆਇਆ ਸੀ ਪੰਜਾਬ 'ਚ, ਸਾਰਾ ਪੰਜਾਬ ਜਾਣਦਾ। ਔਰ ਅੱਜ ਸਾਰੇ ਲੀਡਰ ਇਹ ਕਹਿੰਦੇ ਆ ਕਿ ਅਕਾਲੀ ਦਲ ਪੰਜਾਬ 'ਚ ਵਾਪਸ ਨਹੀਂ ਆ ਸਕਦਾ, ਡਾਇਨੋਸਰ ਵਾਪਸ ਆ ਸਕਦੇ ਆ। ਇਸ ਕਰਕੇ ਇਹ ਭੁੱਲ ਜਾਣ ਜਿਹੜੀਆਂ ਇਹਨਾਂ ਨੇ ਗਲਤੀਆਂ ਕੀਤੀਆਂ।
ਇਹ ਤਾਂ ਆਪ ਕਨਫੈਸ ਕੀਤੀਆਂ ਅੱਗੇ ਜਾ ਕੇ, ਦਰਬਾਰ ਸਾਹਿਬ ਜਾ ਕੇ ਉਹ ਗਲਤੀਆਂ।
ਮੰਨੇ ਆ ਗਲਤੀਆਂ ਕਿ ਜੇ ਸਤੱਤਰ ਤੋਂ ਬਾਅਦ ਸਤਾਨਵੇਂ ਚ ਆਏ ਸੀ ਨਾ, ਹੁਣ ਸਤਾਰਾਂ ਤੋਂ ਬਾਅਦ ਇਹ ਤੀਹ ਸਾਲ ਹੋਰ ਨਹੀਂ ਪੰਜਾਬ ਚ ਆ ਸਕਦੇ।
ਵੀਹ ਵੀਹ ਸਾਲ ਦਾ ਗੈਪ ਪੈ ਰਿਹਾ ਤਕਰੀਬਨ।
ਬਿਲਕੁਲ ਜੀ। ਸੋ ਇਸੇ ਕਰਕੇ ਅਸੀਂ ਇੱਕ ਨੈਸ਼ਨਲ ਪਾਰਟੀ ਨੂੰ ਪੰਜਾਬ ਦੀ ਜਿਹੜੀ ਪੰਜਾਬ ਸਰਕਾਰ ਬਣਾਉਣਾ ਚਾਹੁੰਦੇ ਆ। ਬੀਜੇਪੀ ਵੀ ਇੱਕ ਫਿਰਕਾ ਪ੍ਰਸਤ ਜਿਹੜੀ ਹੈਗੀ ਆ ਪਾਰਟੀ ਹੈ, ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਇਲਾਵਾ ਇਹਨਾਂ ਦੇ ਪੱਲੇ ਕੁਝ ਨਹੀਂ, ਕਿਉਂਕਿ ਬੀਜੇਪੀ ਦੇ ਜਿੰਨੇ ਵੀ ਆਰਐਸਐਸ ਦੇ ਇਹਨਾਂ ਦੇ ਵਰਕਰ ਹੈ, ਉਹ ਪੰਜਾਬ ਦੇ ਐਂਟੀ ਪੰਜਾਬੀ ਆ, ਉਹ ਖਾਸ ਕਰਕੇ ਐਂਟੀ ਸ਼ਡਿਊਲਡ ਕਾਸਟ ਹੈ। ਤੇ ਮੈਂ ਜਿੰਨੇ ਵੀ ਸਾਡੇ ਐਸਸੀ ਸਮਾਜ ਦੇ ਲੋਕ ਇਹਨਾਂ ਦੇ ਮਗਰ ਲੱਗੇ ਹੋਏ ਹੈ, ਉਹਨਾਂ ਨੂੰ ਬੇਨਤੀ ਕਰਦਾ ਤੇ ਝਾੜੂ ਦੇ ਵਰਕਰਾਂ ਨੂੰ ਵੀ ਬੇਨਤੀ ਕਰਦਾ, ਜਿਹੜੇ ਮੇਰੇ ਸਾਥੀ ਉੱਧਰ ਕੰਮ ਕਰਦੇ ਐ, ਕਿ ਨਾ ਤੁਹਾਨੂੰ ਇਹਨਾਂ ਨੇ ਟਿਕਟਾਂ ਦੇਣੀਆਂ, ਟਿਕਟਾਂ ਇਹਨਾਂ ਨੇ ਮੁੱਲ ਵੇਚਣੀਆਂ, ਤੁਹਾਨੂੰ ਜਮਾਂ ਨਹੀਂ ਮਿਲਣੀਆਂ। ਔਰ ਬੀਜੇਪੀ ਦਾ ਵੀ ਜਿਹੜਾ ਪੰਜਾਬ ਦੇ ਵਿੱਚ ਇਹ anti Sikh, anti scheduled caste ਆ ਇਹ, ਤੇ ਸਾਡਾ ਸਾਡੇ ਪੰਜਾਬ ਦਾ ਇਹ ਭਲਾ ਕਰਨ ਵਾਲੀ ਸਰਕਾਰ ਨਹੀਂ ਹੈ।
ਐਂ ਜਿਹੜਾ ਦੋ ਹਜ਼ਾਰ ਸਤਾਈ ਵਿੱਚ ਤੁਸੀਂ ਦੱਸਿਆ ਕਿ ਸਤਾਈ ਵਿੱਚ ਤੁਹਾਡੀ ਸਰਕਾਰ ਬਣਾਓ, ਤੁਹਾਡੀ ਸਰਕਾਰ ਕਿਉਂ ਬਣਾਏਗੀ? ਕਿਉਂ ਤੁਹਾਡੀ ਸਰਕਾਰ, ਤੁਹਾਡੀ ਪਾਰਟੀ ਦੀ ਸਰਕਾਰ ਕਿਉਂ ਬਣਾਏਗੀ ਪੰਜਾਬ ਦੀ ਜਿਹੜੀ ਜਨਤਾ ਹੈ?
Sir, Indian National Congress party ਹੈ ਨਾ ਜਿਹੜੀ, ਇਹ ਸੌ ਸਾਲ ਤੋਂ ਪੁਰਾਣੀ ਪਾਰਟੀ ਹੈ ਔਰ ਇਹਦਾ ਇਹਦੇ 'ਚ ਜਿਹੜੇ ਭਾਵੇਂ ਅੱਜ ਕੁਝ ਲੀਡਰ ਮਾੜੇ ਹੈ, ਪਰ ਜਿਹੜੇ ਪਹਿਲੇ ਸਮੇਂ ਦੇ ਨੇਤਾ ਸੀ ਨਾ, ਉਹ ਇੱਕ ਲੋਕਤੰਤਰਿਕ ਸੋਚ ਲੈ ਕੇ ਚੱਲਦੇ ਸੀ। ਔਰ ਇਹਨਾਂ ਦੇ ਪੀਰੀਅਡ ਦੇ ਵਿੱਚ ਜਿੰਨਾ ਪੰਜਾਬ ਦੇ ਵਿੱਚ ਖਾਸ ਕਰਕੇ ਸ਼ਡਿਊਲਡ ਕਾਸਟ ਕਮਿਊਨਿਟੀ ਦਾ ਵਿਕਾਸ ਹੋਇਆ, ਕਿਸਾਨੀ ਦਾ ਵੀ ਵਿਕਾਸ ਹੋਇਆ। ਔਰ ਅੱਜ ਜੇ ਆਪਾਂ ਅਕਾਲੀ ਦਲ ਦੀ ਗੱਲ ਕੀਤੀ ਆ ਤੇ ਉਹਨਾਂ ਨੇ ਵੀ ਆਪਦੇ ਘਰ ਭਰੇ ਐ, ਕਿਸਾਨੀ ਨੂੰ ਮੋਹਰਾ ਬਣਾ ਕੇ ਭਰੇ ਐ। ਔਰ ਉਸ ਸਮੇਂ ਦੇ ਵਿੱਚ ਇਹਨਾਂ ਨੇ ਉਹ ਮਾੜੀਆਂ ਦਵਾਈਆਂ ਕਿਸਾਨਾਂ ਨੂੰ ਵੇਚੀਆਂ ਪਾਣੀ ਵਰਗੀਆਂ, ਜਿਨ੍ਹਾਂ ਨਾਲ ਕਿ ਨਰਮਾ ਪੱਟੀ ਪੰਜਾਬ ਚੋਂ ਖਤਮ ਹੋ ਗਈ।
ਸਹੀ ਗੱਲ।
ਸੋ ਜਿੱਥੇ ਸਾਡੇ ਕਿਸਾਨ ਭਰਾ ਵੀ ਇਹ ਕਹਿੰਦੇ ਆ ਕਿ ਅਕਾਲੀ ਦਲ ਸਾਡੇ ਹਿੱਤ 'ਚ ਹੈ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਦੇ ਪੀਰੀਅਡ 'ਚ ਵੀ ਜਿੰਨਾ ਭ੍ਰਿਸ਼ਟਾਚਾਰ ਹੋਇਆ, ਭਾਵੇਂ ਕਿ ਅੱਜ ਭਗਵੰਤ ਮਾਨ ਦੀ ਸਰਕਾਰ ਇਦੋਂ ਵੱਧ ਭ੍ਰਿਸ਼ਟ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਸਨ ਸਾਡੇ ਨਾਲ ਅਵਤਾਰ ਸਿੰਘ ਸਹੋਤਾ ਜੀ ਤੇ ਅਸੀਂ ਇਹਨਾਂ ਨਾਲ ਤੁਹਾਡੇ ਤੁਹਾਡੇ ਨਾਲ ਰੂਬਰੂ ਕਰਾਇਆ ਤੇ ਇਹਨਾਂ ਦੇ ਵਿਚਾਰ ਸਾਂਝੇ ਕੀਤੇ ਤੁਹਾਡੇ ਨਾਲ। ਤੁਹਾਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਨਾ। ਧੰਨਵਾਦ।
ਧੰਨਵਾਦ।